ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਧਨੀਏ ਤੇ ਪਾਲਕ ਦੀ ਭੁਰਜੀ। ਤੇਲ ਆਪਾਂ ਪਹਿਲਾਂ ਜੀ ਕਰ ਲਿਆ ਸੀ ਗਰਮ। ਪਹਿਲਾਂ ਆਪਾਂ ਐਡ ਕਰ ਲਿਆ ਜੀ ਲਸਣ। ਆਪਾਂ ਐਡ ਕਰ ਦਾਂਗੇ ਜੀ ਪਿਆਜ਼। ਹੁਣ ਜੀ ਚੱਲ ਪਿਆ ਸਰਦੀਆਂ ਦਾ ਮੌਸਮ, ਹਰੀਆਂ ਪੱਤੇਦਾਰ ਸਬਜ਼ੀਆਂ ਆਪਾਂ ਨੂੰ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਮੈਂ ਜਿਹੜੀ ਭੁਰਜੀ ਬਣਾਉਣੀ ਆ, ਪਿਆਜ਼ ਥੋੜ੍ਹੇ ਜਿਹੇ ਜ਼ਿਆਦਾ ਹੀ ਪਾਉਣੀ ਹੁੰਦੀ ਹਾਂ, ਜਿਵੇਂ ਆਪਾਂ ਕਰੇਲਿਆਂ ਦੇ ਵਿੱਚ ਪਾਉਂਦੇ ਆ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਜਿਹਾ ਕਰ ਲਾਂਗੇ ਜੀ। ਥੋੜ੍ਹਾ ਜਿਹਾ ਆਪਾਂ ਪਿਆਜ਼ਾਂ ਦੇ ਵਿੱਚ ਨਾਲ ਹੀ ਥੋੜ੍ਹਾ ਜਿਹਾ ਅਦਰਕ ਵੀ ਪਾ ਲਿਆ ਸੀਗਾ ਜੀ, ਪਿਆਜ਼ਾਂ ਦੇ ਵਿੱਚ ਕੱਟ ਲਿਆ ਸੀਗਾ। ਆਪਾਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਬਰਾਊਨ ਜਿਹਾ ਕਰ ਲਾਂਗੇ ਜੀ। ਹਾਂਜੀ, ਪਿਆਜ਼ ਆਪਣੇ ਹੋ ਗਏ ਜੀ ਬਰਾਊਨ। ਆਪਾਂ ਇਹਦੇ ਵਿੱਚ ਨਾਲ ਦੀ ਨਾਲ ਐਡ ਕਰ ਲਾਂਗੇ ਜੀ ਮਸਾਲੇ। ਨਮਕ ਪਾਵਾਂਗੇ, ਲਾਲ ਮਿਰਚ, ਹਲਦੀ ਤੇ ਆਪਾਂ ਪਾਵਾਂਗੇ ਜੀ ਗਰਮ ਮਸਾਲਾ, ਥੋੜ੍ਹਾ ਜਿਹਾ ਪਾ ਲਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਜੀ ਭੁੰਨਿਆ ਹੋਇਆ ਜੀਰਾ, ਥੋੜ੍ਹੀ ਜਿਹੀ ਆਪਾਂ ਐਡ ਕਰਾਂਗੇ ਜੀ ਕਾਲੀ ਮਿਰਚ।
ਥੋੜ੍ਹਾ ਜਿਹਾ ਆਪਾਂ ਜੀ ਪਾਣੀ ਐਡ ਕਰ ਦਾਂਗੇ। ਢੱਕ ਦਿੰਦੇ ਹਾਂ ਜੀ ਆਪਾਂ 1-1.5 ਮਿੰਟ ਲਈ। ਹਾਂਜੀ, 1-1.5 ਮਿੰਟ ਆਪਾਂ ਇਹਨੂੰ ਢੱਕ ਕੇ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਜੀ ਪਾਲਕ ਤੇ ਧਨੀਆ ਐਡ ਕਰ ਦਾਂਗੇ। ਇਹਨੂੰ ਵੀ ਆਪਾਂ ਜੀ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਹਨੂੰ ਵੀ ਆਪਾਂ 2 ਕੁ ਮਿੰਟ ਵਾਸਤੇ ਪਹਿਲਾਂ ਇਸੇ ਤਰ੍ਹਾਂ ਪਕਾ ਲਾਂਗੇ ਜੀ। ਲਓ ਜੀ, ਆਪਾਂ ਇਹਨੂੰ ਢੱਕ ਕੇ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਆਲੂ। ਆਲੂ ਆਪਾਂ ਨੇ ਰੱਖੇ ਨੇ ਬੋਇਲ ਕਰਕੇ। ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਨੂਣ ਮਿਰਚ ਚੈੱਕ ਕਰਿਆ ਸੀ, ਆਪਾਂ ਨੂੰ ਨੂਣ ਥੋੜ੍ਹਾ ਜਿਹਾ ਘੱਟ ਲੱਗਿਆ ਜੀ, ਆਪਾਂ ਉਨਾ ਕੁ ਹੋਰ ਪਾ ਲਿਆ। ਪਾ ਕੇ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਪਾਲਕ ਧਨੀਏ ਦੀ ਆਪਾਂ ਬਣਾ ਲਈ ਜੀ। ਵੈਸੇ ਥੋੜ੍ਹੀ ਜਿਹੀ ਬਣਾਈ ਹੈ ਜੀ, ਇੱਕ ਡੰਗ ਜੋਗੀ ਹੋਈ। ਸਵੇਰ ਦਾ ਟਾਈਮ ਹੈ ਜੀ, ਹੁਣ ਸਵੇਰੇ ਹੀ ਬਣਾ ਲਈ, ਸ਼ਾਮ ਨੂੰ ਦੇਖੀ ਜਾਊ ਜੀ, ਹੋਰ ਬਣ ਜੂਗੀ ਕੋਈ। ਆਪਾਂ ਇਹਦਾ ਪਾਣੀ ਹੈ ਜੀ ਜਿਹੜਾ ਬਿਲਕੁਲ ਸੁਕਾਉਣਾ। ਲਓ ਜੀ, ਪਾਣੀ ਇਹਦਾ ਸੁੱਕ ਚੁੱਕੇ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਪਿਆਜ਼ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਂਦੇ ਹੁੰਦੇ ਹਾਂ ਕਰੇਲਿਆਂ ਨੂੰ, ਫਿਰ ਵਧੀਆ ਲੱਗਦੀ ਹੈ। ਲਓ ਜੀ, ਗੈਸ ਆਪਾਂ ਕਰ ਦਿੰਦੇ ਹਾਂ ਬੰਦ।
ਆਪਾਂ ਇੱਕ ਡੱਬੇ ਦੇ ਵਿੱਚ ਕੱਢ ਲਾਂਗੇ ਜੀ ਤੇ ਫਿਰ ਕੜਾਹੀ ਆਪਣੀ ਜੀ ਧੋਤੀ ਜਾਊਗੀ। ਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਗਰਮ ਆ ਜੀ, ਮੈਂ ਪਲੇਟ ਦੇ ਉੱਪਰ ਰੱਖ ਰਹੀ ਹਾਂ ਡੱਬਾ। ਬਹੁਤ ਵਧੀਆ ਆਪਣੀ ਬਣ ਗਈ ਜੀ ਭੁਰਜੀ। ਤੁਸੀਂ ਵੀ ਜ਼ਰੂਰ ਬਣਾਇਓ, ਟਰਾਈ ਕਰਿਓ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹੋ ਜੀ, ਖੁਸ਼ ਰਹੋ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾ ਕੇ ਰੱਖਿਓ ਜੀ। ਤੇ ਆਪਣੇ ਵਿਊ ਬਹੁਤ ਘੱਟ ਆਉਂਦੇ ਨੇ ਜੀ, ਹੈਲਪ ਕਰੋ, ਸਾਨੂੰ ਤੁਹਾਡੀ ਹੈਲਪ ਦੀ ਲੋੜ ਆ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।